ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਸਤਿਕਾਰ ਕਰਿਆ ਕਰੋ। ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਸੀ, ਕੋਈ ਵੱਖਰੇ ਨਹੀਂ ਸੀ ਚੱਲੇ ਗੁਰੂ ਨਾਨਕ ਸਾਹਿਬ ਤੋਂ। ਤੇ ਜੇ ਗੁਰੂ ਨਾਨਕ ਸਾਹਿਬ ਤੋਂ ਵੱਖਰੇ ਚੱਲੇ ਹੁੰਦੇ, ਜਦੋਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਆਏ ਉਦਾਸੀਆਂ ਕਰਕੇ, ਮੇਰੇ ਬਾਬੇ ਦੇ ਗਲ ਵਿੱਚ ਭਗਵੇਂ ਰੰਗ ਦਾ, ਜਿਹਨੂੰ ਆਪਾਂ ਗੇਰੂਆ ਰੰਗ ਦਾ ਬਾਣਾ ਕਹਿੰਦੇ ਆ, ਗੁਰੂ ਨਾਨਕ ਸਾਹਿਬ ਦੇ ਗਲ ਵਿੱਚ ਸੀ, ਲਾ ਕੇ ਬਾਬਾ ਸ਼੍ਰੀ ਚੰਦ ਸਾਹਿਬ ਦੇ ਗਲ ਵਿੱਚ ਪਾਇਆ ਸੀ। ਅੱਜ ਤਾਂ ਆਪਾਂ ਵੇਖਦੇ ਨਾ ਉਦਾਸੀ ਜਿਹੜੇ ਮਹਾਂਪੁਰਖ ਆ ਭਗਵੇਂ ਰੰਗ ਦਾ ਬਾਣਾ ਪਹਿਨਦੇ ਆ, ਇਹ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਦੇਣ ਆ। ਇੱਕ ਪਾਸੇ ਤਾਂ ਕਵਾਂਗੇ ਜੀ ਉਦਾਸੀਆਂ ਦੀ ਬਹੁਤ ਵੱਡੀ ਸਾਨੂੰ ਦੇਣ ਆ, ਇਹਨਾਂ ਸਾਡੇ ਜਿਹੜੇ ਪੁਰਾਤਨ ਗ੍ਰੰਥ ਸਾਡੇ ਸਰੂਪ ਬੜੇ ਸਾਂਭ ਕੇ ਰੱਖੇ, ਤੇ ਦੂਜੇ ਪਾਸੇ ਅਸੀਂ ਬਾਬਾ ਸ਼੍ਰੀ ਚੰਦ ਜੀ ਦੀ ਰੋਜ਼ ਨਿੰਦਿਆ ਕਰਦੇ ਹਾਂ। ਇਹ ਬਾਬਾ ਸ਼੍ਰੀ ਚੰਦ ਦੀ ਨਿੰਦਿਆ ਨਹੀਂ, ਇਹ ਗੁਰੂ ਨਾਨਕ ਸਾਹਿਬ ਵੱਲ ਉਂਗਲਾਂ ਨੇ। ਜਦੋਂ ਬੇਬੇ ਨਾਨਕੀ ਨੇ ਪੁੱਛਿਆ ਸੀ, ਵੀਰਿਆ ਉਦਾਸੀਆਂ ਨੂੰ ਚੱਲਿਆ, ਇਹਨਾਂ ਬੱਚਿਆਂ ਬਾਰੇ ਸੋਚੋ। ਮਹਾਰਾਜ ਕਹਿੰਦੇ ਇਹਨਾਂ ਦਾ ਫਿਕਰ ਨਾ ਕਰੀ, ਇਹਨਾਂ ਦੇ ਕੁੱਤਿਆਂ ਵਿੱਚ ਵੀ ਕਰਾਮਾਤਾਂ ਹੋਣਗੀਆਂ ਤੇ ਇਹਨਾਂ ਦਾ ਵੱਖਰਾ ਪੰਥ ਹੋਵੇਗਾ। ਉਹ ਕਿਹੜਾ? ਉਦਾਸੀਨ। ਉਦਾਸੀਨ ਦਾ ਮਤਲਬ ਹੀ ਇਹ ਹੈ ਕਿ ਖੁਦਾ ਦੇ ਵਿੱਚ ਹੀ ਭੇਦ ਹੋ ਜਾਣ ਵਾਲਾ।